ਸਾਰੇ ਹੀ ਕਿਸਾਨ ਵੀਰਾਂ ਨੂੰ ਸਾਡੇ YouTube channel ਕਰਾਮਾਤੀ ਜੱਟ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜਾਣਦੇ ਹੋ ਕਿਸਾਨ ਭਰਾਵੋ, ਜੋ ਸਾਡਾ ਚੈਨਲ ਆ ਇਹ ਇਹ ਖੇਤੀਬਾੜੀ ਨਾਲ ਸੰਬੰਧਿਤ ਮਸ਼ੀਨਰੀ ਦੀ ਜਾਣਕਾਰੀ ਵਾਸਤੇ ਤੇ ਜੋ ਸਬਸਿਡੀਆਂ ਆਉਂਦੀਆਂ ਨੇ ਉਹਨਾਂ ਬਾਰੇ ਜਾਣਕਾਰੀ ਦਿੰਦਾ ਗਾ। ਕਿਸਾਨ ਵੀਰੋ, ਆਪਾਂ ਪਹਿਲਾਂ ਇੱਕ ਵੀਡੀਓ ਅਪਲੋਡ ਕਰੀ ਸੀ ਸਾਡੇ YouTube channel ਕਰਾਮਾਤੀ ਜੱਟ ਤੇ। ਉਹਦੇ ਵਿੱਚ ਆਪਾਂ ਜੋ ਖੇਤੀਬਾੜੀ ਦੇ ਵਿੱਚ ਸੰਦ ਵਰਤੋਂ ਦੇ ਵਿੱਚ ਆਉਂਦੇ ਹੈਗੇ, ਖਾਸ ਕਰਕੇ ਜੋ ਪਰਾਲੀ ਵਾਲੇ ਸੰਦ ਆ, ਉਹਨਾਂ ਦੀ ਆਪਾਂ ਵੀਡੀਓ ਬਣਾਈ ਸੀਗੀ। ਉਹਨਾਂ ਦੇ ਆਪਾਂ ਨਾਂ ਤੇ ਉਹਨਾਂ ਦੇ ਆਪਾਂ ਕੀ ਕੀ ਕੰਮ ਆਗੇ ਸਾਰੇ ਉਹਦੇ ਵਿੱਚ ਤੁਹਾਨੂੰ ਦੱਸੇ ਸੀਗੇ। ਉਹ ਆਪਣੇ ਜਿਹੜੀ ਵੀਡੀਓ ਆ ਗਈ, ਉਹ ਆਪਣੇ ਚੈਨਲ ਤੇ ਉਪਲਬਧ ਆ ਗਈ। ਸਾਰੇ ਵੀਰਾਂ ਨੂੰ ਪਹਿਲਾਂ ਤਾਂ ਉਹ ਵੀਡੀਓ ਦੇਖੋ, ਉਸ ਤੋਂ ਬਾਅਦ ਅਸੀਂ ਆਹ ਵੀਡੀਓ ਇਸ ਕਰਕੇ ਬਣਾ ਰਹੇ ਹਾਂ ਕਿਉਂਕਿ ਕੁਛ ਅਪਡੇਟ ਹੋਈ ਹੈਗੀ। ਆਪਾਂ ਜਦੋਂ ਆਨਲਾਈਨ ਭਰਦੇ ਹਾਂ ਫਾਰਮਾਂ ਦੇ ਵਿੱਚ, ਤੇ ਉਹਦੇ ਵਿੱਚ ਕੀ ਅਪਡੇਟ ਹੋਈ ਆ, ਉਹਦੇ ਵਿੱਚ ਇਹ ਹੈ ਵੀ ਜਦੋਂ ਆਪਾਂ ਸਬਸਿਡੀ ਭਰਦੇ ਆਂਗੇ ਤਾਂ ਆਪਣੇ ਜਿਹੜੇ ਖਾਤਾ ਗਾ ਉਹ ਤਾਂ ਲੱਗ ਹੀ ਜਾਂਦਾ ਗਾ। ਉਹ ਤੋਂ ਬਿਨਾਂ ਇਹਨਾਂ ਨੇ ਇੱਕ ਜਿਹੜੀ ਆਰ ਸੀ ਹੈਗੀ ਟਰੈਕਟਰ ਦੀ, ਉਹ ਲਾਜ਼ਮੀ ਕਰਤੀ ਸਰਕਾਰ ਨੇ ਵੀ ਜਿਹੜਾ ਬੰਦਾ ਸਬਸਿਡੀ ਭਰ ਰਿਹਾ ਹੈਗਾ ਉਹ। ਅੱਗੇ ਆਪਾਂ ਕੀ ਕਰਦੇ ਸੀਗੇ, ਤੁਹਾਨੂੰ ਦੱਸਿਆ ਹੈਗਾ ਵੀ ਵੀ ਇਕੱਲਾ ਟਰੈਕਟਰ ਦਾ ਨਾਮ ਲਿਖ ਦਿੰਦੇ ਸੀ, ਉਹਦੀ ਹਾਰਸ ਪਾਵਰ ਲਿਖ ਦਿੰਦੇ ਸੀਗੇ। ਹੁਣ ਉਹਨਾਂ ਨੇ ਆਰ ਸੀ ਵੀ ਮੰਗ ਲਈ, ਉਹਦੀ ਫੋਟੋ ਕਾਪੀ ਸਬਮਿਟ ਕਰਨੀ ਹੈਗੀ। ਤੇ ਜਦੋਂ ਅੱਜ ਅਸੀਂ ਸਾਰੇ ਲਿੰਕ ਤੇ ਅਪਡੇਟ ਦੇਖੀ ਸਰਕਾਰ ਵੱਲੋਂ ਜੋ ਸਾਈਟ ਤੇ ਆਈ ਆ, ਉਹਦੇ ਵਿੱਚ ਜਦੋਂ ਆਪਾਂ ਫਾਈਲ ਨੂੰ ਸਬਮਿਟ ਕਰਦੇ, ਆਖਰ ਤੇ ਜਾ ਕੇ ਸਰਕਾਰ ਨੇ ਪੰਜ ਹਜ਼ਾਰ ਰੁਪਏ ਦਾ ਜਿਹੜਾ ਟੋਕਨ ਹੈਗਾ ਉਹ ਮੰਨ ਕੇ ਚੱਲੋ ਵੀ ਲਾਤਾ। ਤੇ ਉਹ ਤੋਂ ਬਿਨਾਂ ਉਹ ਤੋਂ ਬਿਨਾਂ ਜੇ ਤੁਸੀਂ ਟੋਕਨ ਨਹੀਂ ਲਾਉਂਦੇ, ਉਹ ਤੋਂ ਬਿਨਾਂ ਨਾ ਤਾਂ ਆਪਾਂ ਨੂੰ ਜਿਹੜੀ ਇਹ ਹੈਗੀ ਅਰਜੀ ਹੈਗੀ, ਉਹਦੇ ਆਪਾਂ ਨੂੰ ਅਰਜੀ ਨੰਬਰ ਨਹੀਂ ਪ੍ਰਾਪਤ ਹੋਣਾਗਾ ਤੇ ਸਿਰਫ ਇਕੱਲੀ ਫਾਈਲ ਹੀ ਸਬਮਿਟ ਹੋ ਕੇ ਰਹਿ ਜਾਂਦੀ ਹੈਗੀ। ਮੰਨ ਕੇ ਚੱਲ ਵੀ ਤੁਹਾਡੀ ਆਈਡੀ ਬਣ ਜਾਂਦੀ ਹੈਗੀ, ਕਹਿਣ ਦਾ ਮਤਲਬ। ਤੇ ਇਹ ਤੋਂ ਬਿਨਾਂ ਇਹ ਤੇ ਤੁਹਾਨੂੰ ਉਹ ਨਹੀਂਗਾ ਹਜੇ ਤੱਕ ਵੀ ਤੁਹਾਨੂੰ ਤੁਸੀਂ ਕੋਈ ਸੰਦ ਖਰੀਦ ਸਕੋਗੇ। ਉਹ ਸੰਦ ਤੁਸੀਂ ਉਦੋਂ ਹੀ ਖਰੀਦ ਸਕਦੇ ਹੋ ਜਦੋਂ ਜਿਹੜੀ ਤੁਹਾਡੀ ਫਾਈਲ ਆ ਗਈ ਉਹ ਸਬਮਿਟ ਹੋਊਗੀ ਟੋਕਨ ਲੱਗ ਕੇ। ਤੇ ਇਸ ਕਰਕੇ ਕਿਸਾਨ ਭਰਾਵੋ, ਜੋ ਕਿਸੇ ਨੇ ਵੀ ਇਹ ਸਬਸਿਡੀ ਭਰਨੀ ਆ, ਪਹਿਲੀ ਗੱਲ ਤਾਂ ਹੈਗੀ ਆ ਵੀ ਜਿਹੜੇ ਆਨਲਾਈਨ ਭਰਦੇ ਹੈਗੇ ਜਾਂ ਕੋਈ ਆਪ, ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਆਪ ਭਰੋ ਆਪਣੇ ਸਾਰੇ ਮੱਲਾ ਔਨ ਆਨਲਾਈਨ ਪੇਮੈਂਟ ਕਰਾਈ ਜਾਂਦੇ ਆ ਬੱਚੇ ਆਪਣੇ, ਕਿਉਂਕਿ ਉਹਦੇ ਤੇ ਤੁਹਾਡੇ ਕੋਲੇ ਸਾਰਾ ਰਿਕਾਰਡ ਤੁਹਾਡੇ ਕੋਲ ਰਹਿ ਜੂਗਾ ਤੇ ਕੱਲ੍ਹ ਨੂੰ ਜੇ ਪੈਸੇ ਵੀ ਤੁਹਾਡੇ ਵਾਪਸ ਆਉਣੇ ਆ, ਉਹ ਤੁਹਾਡੇ ਖਾਤੇ ਦੇ ਵਿੱਚ ਆਉਣਗੇ। ਜਾਂ ਕਈ ਵਾਰ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਬੰਦੇ ਕੋਲੇ ਆਏ ਆ, ਕਿਹੜੇ ਖਾਤੇ 'ਚ ਆਪਾਂ ਉਹ ਕੀਤਾ ਗਾ। ਤੇ ਇਸ ਕਰਕੇ ਜੇ ਕਿਸੇ ਤੋਂ ਤੁਸੀਂ ਭਰਾਉਣੇ ਵੀ, ਉਹਦੀ ਪ੍ਰੋਪਰ ਰਸੀਦ ਲਓ। ਰਸੀਦ ਤੋਂ ਬਿਨਾਂ ਤੁਹਾਡਾ ਕੋਈ ਹੱਲ ਨਹੀਂ, ਕਿਉਂਕਿ ਆਪਾਂ ਨੂੰ ਰਸੀਦ ਹੀ ਜੇ ਉਹ ਆਪਾਂ ਕਈ ਵਾਰ ਇਹ ਕੱਢਦੇ ਵੀ ਨਹੀਂ ਗੇ ਸਬਸਿਡੀਆਂ, ਤਾਂ ਉਹ ਆਪਾਂ ਨੂੰ ਮਹਿਕਮੇ ਕੋਲੇ ਲੈ ਕੇ ਜਾਣੀ ਪੈਂਦੀ ਆ। ਤੇ ਇੰਨੀ ਕੁ ਸਾਡੀ ਇਹ ਜਿਹੜੀ ਜਾਣਕਾਰੀ ਸੀਗੀ, ਇਹ ਤੁਸੀਂ ਜ਼ਰੂਰ ਸੁਣਨਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਭਾਈ ਸਾਡਾ YouTube channel ਕਰਾਮਾਤੀ ਜੱਟ ਉਹਨੂੰ ਸਬਸਕ੍ਰਾਈਬ ਕਰੋ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।